ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ ਹਾਂ। ਚਲੋ, ਅੱਜ ਦੇ ਵਲੋਗ 'ਚ ਤੁਹਾਡਾ ਸਭ ਦਾ ਸਵਾਗਤ ਹੈ। ਟਾਈਮ ਹੋ ਚੁੱਕਿਆ ਮਾਰਨਿੰਗ ਦੇ ਛੇ ਵੱਜ ਕੇ ਸਤਾਈ ਮਿੰਟ। ਆਪਾਂ ਆਪਣੀ ਚਾਹ ਦੇ ਨਾਲ ਦੋ ਪੀਸ ਬਰਫੀ ਦੇ ਖਾ ਰਹੇ ਹਾਂ। ਆਹ ਦੇਖੋ ਗਾਇਸ, ਦੋ ਪੀਸ ਬਰਫੀ ਦੇ ਔਰ ਆ ਪਈ ਮੇਰੀ ਚਾਹ। ਆਪਾਂ ਇੰਜੋਏ ਕਰਨ ਲੱਗੇ ਹਾਂ ਬਰਫੀ ਨਾਲ ਚਾਹ। ਹੋਪ ਸੋ ਤੁਹਾਨੂੰ ਵੀ ਵਧੀਆ ਲੱਗੀ ਹੋਊਗੀ। ਅੱਜ ਨਿਊ ਪ੍ਰੋਸੈਸ ਸਟਾਰਟ ਕਰਨ ਜਾ ਰਹੇ ਹਾਂ। ਮਿਲਦੇ ਹਾਂ ਨਿਊ ਪ੍ਰੋਸੈਸ 'ਚ। ਦੇਖੋ ਗਾਇਸ, ਫੈਨ ਅਸੀਂ ਤਾਂ ਚਲਾਉਣਾ ਸਟਾਰਟ ਕਰਤਾ। ਗਰਮੀਆਂ ਦਾ ਮੌਸਮ ਆ ਚੁੱਕਿਆ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਪੱਖਾ ਚਲਾਉਂਦਾ ਹੈ। ਗਾਇਸ, ਇੱਕ ਬਹੁਤ ਹੀ ਵਧੀਆ ਡਾਇਲੋਗ ਹੈ, ਮੈਂ ਤੁਹਾਨੂੰ ਬੋਲ ਕੇ ਸੁਣਾਉਂਦੀ ਹਾਂ ਪਹਿਲਾਂ। ਏਕ ਬਾਰ ਖਾਓਗੇ, ਬਾਰ ਬਾਰ ਆਓਗੇ। ਉਹੀ ਡਾਇਲੋਗ ਸੀ, ਮੈਂ ਦੁਹਰਾਉਣ ਲੱਗੀ ਹਾਂ, ਕਿਉਂਕਿ ਜੋ ਪ੍ਰੋਸੈਸ ਆਪਾਂ ਬਰਫੀ ਦਾ ਬਣਾਇਆ ਸੀ, ਘਰਦਿਆਂ ਨੂੰ ਬਹੁਤ ਟੇਸਟੀ ਲੱਗਿਆ। ਹੁਣ ਫਿਰ ਉਹੀ ਦੁਹਰਾਉਣ ਲੱਗੇ ਹਾਂ। ਚਲੋ ਮਿਲਦੇ ਹਾਂ ਚੁੱਲ੍ਹੇ 'ਤੇ। ਆਪਾਂ ਅੱਜ ਫਿਰ ਖੋਇਆ ਬਣਾਉਣ ਲੱਗੇ ਹਾਂ।
Oh no.
ਦੇਖੋ ਗਾਇਸ, ਆਪਾਂ ਚੁੱਲ੍ਹਾ ਬਾਲ ਰਹੇ ਹਾਂ।
ਦੇਖੋ ਗਾਇਸ, ਆਪਾਂ ਚੁੱਲ੍ਹਾ ਬਾਲ ਰਹੇ ਹਾਂ।
ਦੇਖੋ ਦੇਖੋ ਗਾਇਸ, ਚੁੱਲ੍ਹਾ ਬਲ ਕੇ ਤਿਆਰ ਆ। ਹੁਣ ਆਪਾਂ ਸਾਰਾ ਪ੍ਰੋਸੈਸ ਸਟਾਰਟ ਕਰਾਂਗੇ। ਕਿੰਨੀ ਸੋਹਣੀ ਅੱਗ ਲੱਗ ਰਹੀ ਹੈ। ਦੇਖੋ, ਸਵੇਰ ਨਾਲ ਚੁੱਲ੍ਹਾ ਬਲਦਾ ਕਿੰਨਾ ਸੋਹਣਾ ਲੱਗ ਰਿਹਾ।
ਦੇਖੋ ਗਾਇਸ, ਆਪਾਂ ਪੱਠੇ ਖਾ ਰਹੀ ਹੈ ਆਪਣੀ। ਆਹ ਛੋਟਾ ਜਿਹਾ ਬੇਬੀ ਬੈਠਾ ਹੈ। ਉਹ ਦੇਖੋ ਸਾਡੀ ਅੰਗੂਰਾਂ ਦੀ ਵੇਲ। ਆਹ ਦੇਖੋ, ਪ੍ਰੋਸੈਸ ਚੱਲ ਰਿਹਾ ਹੈ। ਏਕ ਬਾਰ ਖਾਓਗੇ, ਬਾਰ ਬਾਰ ਆਓਗੇ। ਉਹੀ ਪ੍ਰੋਸੈਸ ਚਾਲੂ ਹੈ। ਬਹੁਤ ਲੌਂਗ ਡੀਪਲੀ ਪ੍ਰੋਸੈਸ ਹੈ, ਤੁਹਾਨੂੰ ਪਤਾ ਹੀ ਹੈ ਸਭ ਨੂੰ, ਮੈਂ ਦਿਖਾ ਚੁੱਕੀ ਹਾਂ। ਪਿੰਡਾਂ ਵਿੱਚ ਇਹੀ ਪ੍ਰੋਬਲਮ ਹੁੰਦੀ ਆ। ਜੋ ਚੀਜ਼ ਇੱਕ ਵਾਰੀ ਬਣਾਓ, ਉਹ ਵਾਰ-ਵਾਰ ਖਾਓਗੇ। ਦੇਖੋ ਗਾਇਸ, ਵੈਦਰ ਕਿੰਨਾ ਸੋਹਣਾ ਹੈ। अभी यहाँ पे आते हैं। ਗਾਇਸ, ਇੱਕ ਬਹੁਤ ਹੀ ਵਧੀਆ ਡਾਇਲੋਗ ਹੈ, ਮੈਂ ਤੁਹਾਨੂੰ ਬੋਲ ਕੇ ਸੁਣਾਉਂਦੀ ਹਾਂ ਪਹਿਲਾਂ। ਏਕ ਬਾਰ ਖਾਓਗੇ, ਬਾਰ ਬਾਰ ਆਓਗੇ। ਉਹੀ ਡਾਇਲੋਗ ਸੀ, ਮੈਂ ਦੁਹਰਾਉਣ ਲੱਗੀ ਹਾਂ, ਕਿਉਂਕਿ ਜੋ ਪ੍ਰੋਸੈਸ ਆਪਾਂ ਬਰਫੀ ਦਾ ਬਣਾਇਆ ਸੀ, ਘਰਦਿਆਂ ਨੂੰ ਬਹੁਤ ਟੇਸਟੀ ਲੱਗਿਆ। ਹੁਣ ਫਿਰ ਉਹੀ ਦੁਹਰਾਉਣ ਲੱਗੇ ਹਾਂ। ਚਲੋ ਮਿਲਦੇ ਹਾਂ ਚੁੱਲ੍ਹੇ 'ਤੇ। ਆਪਾਂ ਅੱਜ ਫਿਰ ਖੋਇਆ ਬਣਾਉਣ ਲੱਗੇ ਹਾਂ।
ਇਸ ਬਾਰ ਹਵਾ ਬਹੁਤ ਵਧੀਆ ਚੱਲੀ ਖੜੀ ਹੈ। ਹੁਣ ਆਪਾਂ ਬੈਠੇ ਆ, ਥੋੜ੍ਹਾ ਜਿਹਾ ਰੈਸਟ ਕਰਨ ਲੱਗੇ ਆ। ਬਹੁਤ ਕੰਮ ਕਰਨੇ ਪੈਂਦੇ ਨੇ। ਪਤਾ ਨਹੀਂ ਕਿਉਂ ਸਾਰੇ ਜੈਂਟਸ ਕਹਿੰਦੇ ਆ, ਮਰਦ ਕਹਿੰਦੇ ਆ ਕਿ ਔਰਤਾਂ ਕੰਮ ਨਹੀਂ ਕਰਦੀਆਂ, ਕੁੜੀਆਂ ਕੰਮ ਨਹੀਂ ਕਰਦੀਆਂ, ਸਿਰਫ ਬਕਵਾਸ ਕਰਦੀਆਂ ਨੇ, ਇਹਨਾਂ ਦੀ ਜ਼ਬਾਨ ਲੰਮੀ ਹੁੰਦੀ ਹੈ। ਦੇਖੋ ਗਾਇਸ, ਹਰ ਇੱਕ ਲੇਡੀਜ਼ ਦੀ ਵਲੋਗ ਚੈੱਕ ਕਰ ਲਓ, ਡੇਲੀ ਰੂਟੀਨ ਇੰਨਾ ਟਫ ਹੁੰਦਾ ਹੈ, ਬਹੁਤ ਹੀ ਜ਼ਿਆਦਾ। ਸਟੱਡੀ ਵੀ ਕਰਨੀ ਹੁੰਦੀ ਹੈ, ਘਰ ਦੇ ਕੰਮ ਵੀ ਕਰਾਉਣੇ ਹੁੰਦੇ ਆ। ਬਹੁਤ ਲਾਈਫ ਈਜ਼ੀ ਨਹੀਂ ਹੁੰਦੀ ਹਰ ਇੱਕ ਲੜਕੀ ਦੀ। ਹੁਣ ਆਪਾਂ ਚਾਹ ਪੀ ਰਹੇ ਹਾਂ ਜੋ ਕਿ ਬਣਾਈ ਸੀ। ਆਪਾਂ ਬਿਸਕਿਟ ਖਾ ਚੁੱਕੇ ਹਾਂ ਪਹਿਲਾਂ ਹੀ, ਹੁਣ ਆਪਾਂ ਚਾਹ ਪੀ ਰਹੇ ਹਾਂ, ਨਾਲ ਨਾਲ ਤੁਹਾਡੇ ਨਾਲ ਦੁੱਖ ਸੁੱਖ ਕਰ ਰਹੇ ਹਾਂ। ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ, ਪਲੀਜ਼ ਸਪੋਰਟ ਕਰਿਆ ਕਰੋ।
ਦੇਖੋ ਗਾਇਸ, ਆਪਾਂ ਹੁਣ ਇਹਨੂੰ ਹਿਲਾ ਰਹੇ ਹਾਂ ਮਿਲਕ ਨੂੰ। ਇਹ ਬਹੁਤ ਹੀ ਲੌਂਗ ਪ੍ਰੋਸੈਸ ਹੈ, ਤੁਹਾਨੂੰ ਦੱਸਿਆ ਹੈ। ਜਿੰਨੀ ਟੇਸਟੀ ਬਣਦੀ ਹੈ ਮਠਿਆਈ, ਉਨਾ ਹੀ ਬਹੁਤਾ ਸਮਾਂ ਲੱਗਦਾ ਹੈ। ਕਮ ਸੇ ਕਮ ਚਾਰ ਤੋਂ ਪੰਜ ਘੰਟੇ ਲੱਗਦੇ ਆ। ਇਹਦੇ 'ਚ ਆਪਾਂ ਸ਼ਾਮ ਵਾਲਾ ਦੁੱਧ ਵੀ ਐਡ ਕਰਨਾ ਹਾਂਜੀ। ਜਦੋਂ ਇਹ ਗਾੜ੍ਹਾ ਘਾਟਾ ਹੋ ਗਿਆ, ਫਿਰ ਸ਼ਾਮ ਵਾਲਾ ਕਰਾਂਗੇ, ਫਿਰ ਜਾ ਕੇ ਇਹ ਹੋਰ ਸੁੱਕੂਗਾ, ਫਿਰ ਮਠਿਆਈ ਤਿਆਰ ਹੋਏਗੀ। ਸੋ ਬਹੁਤ ਲੌਂਗ ਪ੍ਰੋਸੈਸ ਹੈ। ਪਿਓਰ ਮਠਿਆਈ ਤਾਂ ਹੁੰਦੀ ਇੱਦਾਂ, ਉਹ ਮਿਲਾਵਟ ਵਾਲੀ ਹੁੰਦੀ ਹੈ, ਜਿਹਦੇ 'ਚ ਆਪਾਂ ਐਡ ਕਰ ਲੈਂਦੇ ਹਾਂ ਸੂਜੀ, ਆਟਾ, ਉਹ ਤਾਂ ਮਿਲਾਵਟ ਵਾਲੀ ਹੁੰਦੀ ਹੈ, ਪਰ ਪਿਓਰ ਮਠਿਆਈ ਤਾਂ ਇੱਦਾਂ ਹੀ ਬਣਦੀ ਹੈ। ਮਿਲਕ ਕੇਕ ਵੀ ਇੱਦਾਂ ਬਣਦਾ ਪਿੰਡਾਂ 'ਚ ਤਾਂ ਬਿਨਾਂ ਮਿਲਾਵਟ ਦੇ।
ਹੈਲੋ ਗਾਇਸ, ਦੇਖੋ ਆਪਣੇ ਪਿੱਛੇ ਦੁੱਧ ਹਜੇ ਵੀ ਉੱਪਰ ਰੱਖਿਆ, ਉਹ ਗਰਮ ਹੋ ਰਿਹਾ, ਮਤਲਬ ਤੁਹਾਨੂੰ ਪਤਾ ਹੀ ਹੈ ਪ੍ਰੋਸੈਸ ਸੁੱਕਣ ਵਾਲਾ ਹੈ ਔਰ ਹਜੇ ਬਹੁਤ ਲੌਂਗ ਪ੍ਰੋਸੈਸ ਹੈ। ਅੱਜ ਦੇ ਵਲੋਗ ਵਿੱਚ ਸ਼ਾਇਦ ਮੈਂ ਨਾ ਦਿਖਾ ਪਾਵਾਂ, ਕੱਲ੍ਹ ਦੇ ਵਲੋਗ ਵਿੱਚ ਤੁਹਾਨੂੰ ਬਰਫੀ ਦਾ ਟੇਸਟ ਜ਼ਰੂਰ ਕਰਵਾਵਾਂਗੀ। ਤੁਸੀਂ ਵੀ ਘਰ ਜ਼ਰੂਰ ਬਣਾਇਓ। ਜੇ ਤੁਹਾਡੇ ਘਰ ਦੁੱਧ ਦੀ ਕਮੀ ਹੈ ਤਾਂ ਤੁਸੀਂ ਡੇਅਰੀ ਵਾਲਾ ਦੁੱਧ ਯੂਜ਼ ਕਰ ਸਕਦੇ ਹੋ, ਪਰ ਉਹ ਪੰਜ ਛੇ ਕਿੱਲੋ ਹੋਣਾ ਚਾਹੀਦਾ। ਇਸ ਜੇ ਪੰਜ ਛੇ ਕਿੱਲੋ ਤੋਂ ਘੱਟ ਦੁੱਧ ਹੋਏਗਾ, ਕਿੱਲੋ ਦੁੱਧ ਲਓਗੇ, ਉਹ ਤਾਂ ਵੈਸੇ ਵੀ ਤੁਹਾਡੀ ਲਵਾਂਡੀ ਸੜ ਜਾਏਗੀ, ਫਿਰ ਉਹ ਪ੍ਰੋਸੈਸ ਆਪਣਾ ਫੇਲ ਹੈ। ਫਿਰ ਆਪਾਂ ਨੂੰ ਵਿੱਚ ਐਡ ਕਰਨਾ ਪਏਗਾ ਆਟਾ ਸੂਜੀ ਦਾ ਜਾਂ ਫਿਰ ਬੇਸਨ ਐਡ ਕਰਨਾ ਪਏਗਾ, ਫਿਰ ਉਹ ਤਾਂ ਬਣਾਵਟੀ ਪ੍ਰੋਸੈਸ ਹੈ ਨਾ। ਆਪਾਂ ਪਿਓਰ ਬਰਫੀ, ਪਿਓਰ ਖੋਇਆ ਬਣਾ ਕੇ ਛੱਡਾਂਗੇ, ਕੁਛ ਮਰਜ਼ੀ ਕਰ ਲਓ। ਫਿਰ ਤੁਸੀਂ ਇੱਦਾਂ ਕਰਨਾ, ਤੁਹਾਡੇ ਆਂਢ ਗੁਆਂਢ ਕਿਸੇ ਦੀ ਮੱਝ ਸੂਈ ਹੋਏ ਜਾਂ ਗਾਂ ਸੂਈ ਹੋਏ, ਤੁਸੀਂ ਦੋ ਸੌ ਰੁਪਏ ਕਿੱਲੋ ਦੁੱਧ ਲਿਆ ਕੇ ਬਣਾ ਸਕਦੇ ਹੋ, ਪਿਓਰ ਦੁੱਧ। ਵੈਸੇ ਅੱਜ ਕੱਲ੍ਹ ਕੋਈ ਦਿੰਦਾ ਨਹੀਂ, ਜ਼ਮਾਨਾ ਨਹੀਂ ਹੈ, ਪਰ ਪੰਜ ਸੌ ਰੁਪਏ ਕਿੱਲੋ ਤੁਹਾਨੂੰ ਜ਼ਰੂਰ ਮਿਲ ਜੇਗਾ। ਲਾਲਚ ਬੁਰੀ ਬਲਾ ਹੈ। ਫਿਰ ਉਹ ਛੱਡ ਦੇਣਗੇ ਖਾਣਾ, ਉਹ ਕਹਿਣਗੇ ਨਾ ਨਾ, ਅਸੀਂ ਨਹੀਂ ਬੋਲੀ ਬਣਾਉਣੀ, ਅਸੀਂ ਤਾਂ ਪੰਜ ਸੌ ਰੁਪਏ ਕਿੱਲੋ ਹੀ ਦੁੱਧ ਵੇਚਾਂਗੇ। ਇੱਦਾਂ ਹੀ ਪ੍ਰੋਸੈਸ ਚੱਲਦੇ ਰਹੇਗਾ।